ਹੈਂਡੀਕੈਪ ਮਹਿਲਾ ਸੁਨੀਤਾ ਰਾਣੀ ਅਤੇ ਉਸਦਾ ਪਤੀ ਨੀਰਜ ਕੁਮਾਰ ਮੰਗ ਰਹੇ ਹਨ ਇਨਸਾਫ। ਸੁਨੀਤਾ ਰਾਣੀ ਅਤੇ ਨੀਰਜ ਕੁਮਾਰ ਨੇ ਦੱਸਿਆ ਕਿ ਜਸਵੰਤ ਰਾਏ ਦੀ ਗਲੀ ਵਿੱਚ ਅਸੀਂ ਰਹਿੰਦੇ ਹਾਂ ਅਤੇ ਸਾਡੇ ਕੋਲੋਂ ਹਿਮਾਂਸ਼ੂ ਅਤੇ ਨਿਤਾਸ਼ੂ ਮੇਰੇ ਕੋਲੋਂ ਦੁਕਾਨ ਦੇ ਉੱਪਰ ਆਉਂਦੇ ਸਨ ਅਤੇ ਮੈਨੂੰ ਲੋਨ ਦਾ ਝਾਂਸਾ ਦੇ ਕੇ ਮੇਰੇ ਕੋਲੋਂ ਚੈੱਕ ਲੈ ਲਏ, ਜਿਨ੍ਹਾਂ ਦਾ ਉਹਨਾਂ ਨੇ ਗਲਤ ਇਸਤੇਮਾਲ ਕਰਕੇ ਮੇਰੇ ਮਕਾਨ ਦੇ ਉੱਪਰ ਕਬਜ਼ਾ ਕਰ ਲਿਆ ਅਤੇ ਸਾਡੇ ਪੈਸੇ ਕਢਵਾ ਲਏ, ਜਿਸ ਸੰਬੰਧੀ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ, ਪਰ ਮਾਨਯੋਗ ਅਦਾਲਤ ਵੱਲੋਂ ਮੇਰੇ ਕੋਲ ਮਕਾਨ ਦਾ ਸਟੇ ਵੀ ਹੈ ਅਤੇ ਜਦੋਂ ਅਸੀਂ ਜਿੰਦਰਾ ਖੋਲ੍ਹਣ ਜਾਂਦੇ ਹਾਂ ਤਾਂ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹਨ ਅਤੇ ਸਾਡੇ ਹੱਥੀਂ ਪੈਂਦੇ ਹਨ। ਅਸੀਂ ਦੋਨੋਂ ਹੈਂਡੀਕੈਪ ਹਾਂ ਅਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਅਸੀਂ ਥਾਣਾ ਧਾਰੀਵਾਲ ਸ਼ਿਕਾਇਤ ਵੀ ਲਿਖਾਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਸਮਾਜ ਸੇਵੀ ਅਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹੋਏ ਆਖਿਆ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਨੂੰ ਮਕਾਨ ਦਾ ਕਬਜ਼ਾ ਦਿਵਾਇਆ ਜਾਵੇ, ਜਦ ਇਹ ਸਾਡੇ ਕੋਲ ਸਟੇ ਵੀ ਹੈ। ਜਦ ਇਸ ਸੰਬੰਧੀ ਹਿਮਾਂਸ਼ੂ ਅਤੇ ਨਿਤਾਸ਼ੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਕਿਸੇ ਨਾਲ ਕੁਝ ਗਲਤ ਨਹੀਂ ਕੀਤਾ। ਜਿਸ ਮਕਾਨ ਦੀ ਇਹ ਗੱਲ ਕਰਦੇ ਹਨ, ਉਸ ਮਕਾਨ ਦੇ ਅਸੀਂ ਇਹਨਾਂ ਨੂੰ ਪੈਸੇ ਦੇ ਕੇ ਬਿਆਨਾ ਕਰਵਾਇਆ ਹੈ ਅਤੇ ਜਿਸ ਦੌਰਾਨ ਇਹਨਾਂ ਨੇ ਰਜਿਸਟਰੀ ਨਹੀਂ ਕਰਕੇ ਦਿੱਤੀ ਤਾਂ ਅਸੀਂ ਕੋਰਟ ਦੇ ਵਿੱਚ ਕੇਸ ਲਗਾ ਦਿੱਤਾ, ਜਿਸ ਦਾ ਸਾਡੇ ਕੋਲ ਸਟੇ ਵੀ ਹੈ ਅਤੇ ਜੋ ਚੈੱਕ ਇਹਨਾਂ ਨੂੰ ਦਿੱਤੇ ਸਨ, ਉਹ ਵੀ ਸਾਡੇ ਕੋਰਟ ਵਿੱਚ ਲੱਗੇ ਹਨ ਅਤੇ ਉਹਨਾਂ ਦਾ ਵੀ ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੋਨਾਂ ਪਾਰਟੀਆਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ।
JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਹਾਂਜੀ, ਕੀ ਨਾਮ ਜੀ ਆਪਣਾ?
ਸੁਨੀਤਾ ਰਾਣੀ ਹੈ ਮੇਰਾ।
ਮੇਰੇ ਮਕਾਨ ਦੇ ਉੱਤੇ ਕਿਸੇ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ, ਕੀ ਮਸਲਾ ਸਾਰਾ?
ਦੇਖੋ, ਮੈਂ ਜਸਵੰਤ ਰਾਏ ਦੀ ਗਲੀ ਵਿੱਚ ਰਹਿੰਦੀ ਹਾਂ, ਨੀਰਜ ਕੁਮਾਰ ਦੀ ਪਤਨੀ ਹਾਂ ਸੁਨੀਤਾ ਰਾਣੀ। ਇਹ ਨਿਆਂਸ਼ੂ ਤੇ ਮਿਆਂਸ਼ੂ ਜਿਹੜੇ ਦੋ ਮੁੰਡੇ ਹੈਗੇ ਆ, ਲੰਗਾਹ ਮਾਰਕੀਟ ਵਿੱਚ ਹੈ, ਇਹਨਾਂ ਦੇ ਬੂਟਾਂ ਦੀ ਦੁਕਾਨ ਹੈਗੀ ਆ, ਸਿਗਰਟਾਂ ਬੀੜੀਆਂ ਦੀ। ਇਹ ਮੇਰੀ ਦੁਕਾਨ ਤੇ ਆਉਂਦੇ ਜਾਂਦੇ ਸੀ ਤੇ ਮੈਨੂੰ ਥੋੜ੍ਹੇ ਪੈਸਿਆਂ ਦੀ ਜ਼ਰੂਰਤ ਸੀ ਲੋਨ ਲਾਉਣ ਦੀ, ਤੇ ਇਹ ਕਹਿੰਦੇ, "ਅਸੀਂ ਆਂਟੀ ਤੁਹਾਨੂੰ ਲਿਆ ਦਿੰਦੇ ਹਾਂ ਲੋਨ।" ਆਉਂਦੇ ਜਾਂਦੇ ਸੀ, ਸਮਾਨ ਸਮੂਨ ਖਰੀਦਦੇ ਸੀ ਮੇਰੇ ਕੋਲ, ਮੈਂ ਵੀ ਇਹਨਾਂ ਕੋਲ ਸਮਾਨ ਲੈਣ ਜਾਂਦੀ ਹੁੰਦੀ ਸੀ। ਤੇ ਮੈਂ ਕਿਹਾ, "ਹਾਂਜੀ, ਲਿਆ ਦਿਓ ਮੈਨੂੰ ਲੋਨ, ਲਿਆ ਦਿਓ ਲੱਖ ਕੁ ਰੁਪਏ ਦਾ।" ਤੇ ਇਹਨਾਂ ਨੇ ਮੇਰੇ ਕੋਲ ਚੈੱਕ ਲੈ ਲਏ ਚਾਰ ਤੇ ਸਟਾਮ ਲੈ ਲਏ ਮੇਰੇ ਤਿੰਨ, ਜਿਨ੍ਹਾਂ ਦਾ ਅੱਜ ਦਿੰਦੇ ਆ ਲੋਨ ਲੈ ਕੇ, ਕੱਲ੍ਹ ਦਿੰਦੇ ਆ ਲੋਨ ਲੈ ਕੇ, ਇੱਦਾਂ ਹੀ ਕਰਦੇ ਕਰਦੇ ਇਹਨਾਂ ਨੇ ਮੇਰਾ ਮਹੀਨਾ ਬਿਤਾ ਦਿੱਤਾ। ਉਸ ਤੋਂ ਬਾਅਦ ਲੋਨ ਤੇ ਲਿਆ ਕੇ ਨਹੀਂ ਦਿੱਤਾ, ਪਰ ਉਹ ਚੈੱਕਾਂ ਦਾ ਤੇ ਸਟਾਮਾਂ ਦਾ ਇਹਨਾਂ ਨੇ ਗਲਤ ਇਸਤੇਮਾਲ ਕੀਤਾ, ਜਿਹੜਾ ਚੈੱਕ ਮੇਰੇ ਬੈਂਕ ਵਿੱਚ ਲਗਾ ਕੇ ਤੇ ਪੈਸੇ ਕੱਢ ਲਏ।
ਕਿੰਨੇ ਪੈਸੇ ਕੱਢੇ?
25,000 ਰੁਪਇਆ ਕੱਢਿਆ ਮੇਰਾ।
25,000 ਰੁਪਏ ਤੁਹਾਡਾ ਕੱਢ ਲਿਆ?
ਹਾਂ ਹਾਂਜੀ, ਪੰਜਾਬ ਨੈਸ਼ਨਲ ਬੈਂਕ ਚੋਂ ਕੱਢਿਆ ਮੇਰਾ। ਤੇ ਤਿੰਨ ਚੈੱਕ ਮੇਰੇ ਬਾਉਂਸ ਕਰਕੇ ਤੇ ਮੇਰੇ ਕੋਰਟ ਤੇ ਲਗਾ ਦਿੱਤੇ ਆ। ਤੇ ਘਰ ਹੈ ਮੇਰਾ ਇੱਕ ਆਪਣਾ ਖਰੀਦਿਆ ਹੋਇਆ ਘਰ ਹੈ, ਉਹਦੇ ਤੇ ਜ਼ਬਰਦਸਤੀ ਗੁੰਡੇਗਰਦੀ ਦੇ ਨਾਲ ਇਹਨਾਂ ਨੇ ਕਬਜ਼ਾ ਕੀਤਾ ਹੈ। ਤਿੰਨ ਚਾਰ ਮੁੰਡੇ ਨਾਲ ਲਿਆ ਕੇ ਉਹਦੇ ਨਾਲ ਗੁੰਡੇਗਰਦੀ ਨਾਲ ਧਮਕੀਆਂ ਦੇ ਕੇ ਤੇ ਕਬਜ਼ਾ ਕਰ ਲਿਆ, ਜਿਹੜਾ ਕਿ ਘਰ ਅੱਜ ਕਬਜ਼ੇ ਵਿੱਚ ਇਹਨਾਂ ਦੇ ਕੋਲ ਹੈ ਮੇਰਾ।
ਕਬਜ਼ਾ ਕਿਉਂ ਕੀਤਾ? ਕੀ ਕਹਿੰਦੇ ਨੇ ਤੁਹਾਨੂੰ?
ਕਹਿੰਦੇ ਘਰ ਸਾਡੇ ਨਾਂ ਤੇ ਆ, ਸਾਡੇ ਕੋਲ ਸਾਡੇ ਨਾਂ ਤੇ ਲਿਖਿਆ ਤੁਹਾਡਾ ਘਰ।
ਅੱਗੇ ਘਰ 'ਚ ਤੁਸੀਂ ਰਹਿੰਦੇ ਸੀਗੇ?
ਹਾਂਜੀ, ਅਸੀਂ ਰਹਿੰਦੇ, ਮੇਰਾ ਸਮਾਨ।
ਕਾਗਜ਼ ਪੱਤਰ ਤੁਹਾਡੇ ਨਾਂ ਤੇ ਘਰ ਦੇ?
ਹਾਂਜੀ, ਮੇਰੇ ਨਾਂ ਤੇ ਆ।
ਫਿਰ ਜਿੰਦਾ ਕਿਸ ਤਰ੍ਹਾਂ ਮਾਰ ਲਿਆ ਉਹਨਾਂ, ਕਿਉਂ?
ਤਾਲੇ ਉੱਤੇ ਤਾਲਾ ਲਗਾਤਾ ਇਹਨਾਂ ਨੇ ਪਹਿਲਾਂ।
ਤਾਲੇ ਤਾਲਾ ਲਗਾ ਲਿਆ।
ਹਾਂ, ਮੇਰਾ ਤਾਲਾ ਤੋੜਤਾ ਇਹਨਾਂ ਨੇ, ਤਾਲੇ ਉੱਤੇ ਤਾਲਾ ਲਗਾਤਾ ਤੇ ਕਹਿੰਦੇ ਘਰ ਸਾਡੇ ਨਾਂ ਤੇ ਕੀਤਾ ਹੋਇਆ ਹੈ।
ਇਹ ਸ਼ਿਕਾਇਤ ਨਹੀਂ ਹੈ ਪੁਲਿਸ ਸਟੇਸ਼ਨ ਤੇ?
ਕੀਤੀ, ਪੁਲਿਸ ਸਟੇਸ਼ਨ ਤੇ ਵੀ ਕੀਤੀ, ਸਾਡੀ ਸੁਣਵਾਈ ਨਹੀਂ ਹੋਈ। ਗੁਰਦਾਸਪੁਰ ਵੀ ਗਏ, ਉੱਥੇ ਵੀ ਸਾਡੀ ਸੁਣਵਾਈ ਨਹੀਂ ਹੋਈ। ਬਲਜੀਤ ਕੌਰ ਮੈਡਮ ਕੋਲ ਵੀ ਗਏ, ਇਹਨਾਂ ਨੇ ਵੀ ਅੱਗੋਂ ਦਿੱਤੇ ਆਰਡਰ ਮੁੰਸ਼ੀਆਂ ਨੂੰ, ਪਰ ਉਹਨਾਂ ਨੇ ਵੀ ਕੋਈ ਪਹੁੰਚ ਨਹੀਂ ਕੀਤੀ, ਮੇਰਾ ਤਾਲਾ ਨਹੀਂ ਤਰਵਾਇਆ।
ਕੋਈ ਸੁਣਵਾਈ ਨਹੀਂ ਹੋਈ? ਤੁਹਾਡੇ ਘਰ ਤੇ ਨਜਾਇਜ਼ ਕਬਜ਼ਾ ਕੀਤਾ?
ਨਹੀਂ ਸੁਣਵਾਈ। ਨਜਾਇਜ਼। ਅਸੀਂ ਜਦੋਂ ਜਾਂਦੇ ਆ ਤਾਲਾ ਤੋੜਨ ਵਾਸਤੇ, ਉਦੋਂ ਹੀ ਬੋਲ ਚੀਚੀ ਹੁੰਦੀ ਆ, ਬੋਲਦੇ ਨੇ ਹੱਥੀ ਬੰਦੇ।
ਤੁਸੀਂ ਦੱਸੇ ਦੋਨੋਂ ਭਰਾ ਨੇ ਕਿ ਜਾਂ?
ਦੋਵੇਂ ਭਰਾ ਸਕੇ ਆ।
ਸਕੇ ਭਰਾ ਨੇ?
ਹਾਂਜੀ, ਲਵਲੀ ਚੋਪੜਾ ਵੀ, ਮੁੰਡਾ ਸਾਜਨ ਆ।
ਇਹ ਤੁਸੀਂ ਤੁਹਾਡੀ ਫਿਰ ਮੈਡਮ ਕੀ ਕਹਿੰਦੀ ਤੁਹਾਨੂੰ ਅਸਲ?
ਕਹਿੰਦੀ ਤੁਹਾਡੀ ਸੁਣਵਾਈ ਹੋ। ਅੱਗੇ ਉਹਨੇ ਆਰਡਰ ਦਿੱਤਾ ਕਿ ਜਾਓ, ਜਾ ਕੇ ਦੇਖ ਕੇ ਆਓ ਕੀ ਮਸਲਾ ਹੈਗਾ ਹੈ। ਪਰ ਉਹ ਅੱਗੋਂ ਨਹੀਂ ਗਏ ਹੈਗੇ।
ਇਹ ਕਾਗਜ਼ ਤੁਹਾਡੇ ਕੋਲ ਕਾਹਦੇ ਨੇ ਹੋਰ? ਇਹ ਜਿਹੜੇ ਕਾਗਜ਼ ਆ, ਇਹ ਕੋਰਟ ਦੇ ਕਾਗਜ਼ ਕਾਹਦੇ ਆ?
ਇਹ ਐਪਲੀਕੇਸ਼ਨ ਦਿੱਤੀ ਦੀ ਹੈ ਇਹ ਸਾਨੂੰ ਸਟੇ ਮਿਲੀ ਆ।
ਫਿਰ ਕੋਰਟ 'ਚ ਕੇਸ ਲਾਇਆ ਇਹਦਾ?
ਹਾਂਜੀ, ਇਹਨਾਂ ਨੇ ਵੀ ਲਗਾਇਆ ਹੈ, ਅਸੀਂ ਵੀ ਲਗਾਇਆ, ਅਸੀਂ ਸਟੇ ਲਿਆਂਦੀ ਆ ਤੇ ਮੇਰਾ ਘਰ ਹੈ, ਮੈਂ ਖੁੱਲ੍ਹਣਾ, ਉਹਨਾਂ ਨੇ ਸਟੇ ਦਿੱਤੀ ਆ। ਪਰ ਜਦੋਂ ਵੀ ਅਸੀਂ ਤਾਲੇ ਨੂੰ ਹੱਥ ਲਗਾਉਂਦੇ ਆ, ਉਦੋਂ ਹੀ ਸਾਡੇ ਹੱਥੀ ਪੈ ਜਾਂਦੇ ਆ। ਅਸੀਂ ਦੋਵੇਂ ਜੀ ਹੈਂਡੀਕੈਪ ਹੈ, ਸਾਡੇ ਬੱਚੇ ਇੱਥੇ ਨਹੀਂ ਹੈਗੇ, ਬਾਹਰ ਹੈ। ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ।
ਠੀਕ ਹੈ।
ਤੁਸੀਂ ਬੋਲੋ।
ਜੋ ਤੁਸੀਂ ਤਾਲਾ ਖੋਲਦੇ ਹੋ, ਤੁਹਾਡੇ ਹੱਥੀਂ ਪੈਂਦੇ? ਕੀ ਕਹਿੰਦੇ?
ਹੱਥੀ ਬੰਦੇ ਧਮਕੀਆਂ ਦਿੰਦੇ ਨੇ ਕਿ ਇੱਥੋਂ ਨਿਕਲ ਜਾ, ਸਾਡਾ ਘਰ ਹੈਗਾ, ਸਾਡੇ ਨਾਂ ਕਰ ਰਜਿਸਟਰੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਕੀ ਨਾਮ ਜੀ ਆਪਣਾ?
ਮੇਰਾ ਨਾਮ ਨੀਰਜ ਕੁਮਾਰ, ਸਨ of Mahinder Lal, ਬਹੁਤ ਜਸਵੰਤ ਰਾਏ ਗਲੀ 'ਚ ਹੀ ਰਹਿ ਰਹੇ ਹਾਂ।
ਹਾਂਜੀ, ਕੀ ਮਸਲਾ ਜੀ?
ਮਸਲਾ ਇਹ ਹੈ ਕਿ ਮੇਰੀ ਮਿਸਿਸ ਦੁਕਾਨ ਕਰਦੀ ਆ ਆਪਣਾ ਜਸਵੰਤ ਰਾਏ ਗਲੀ ਵਿੱਚ, ਠੀਕ ਹੈ। ਹੈਂਡੀਕੈਪਟ ਆ, ਅਸੀਂ ਦੋਵੇਂ ਹੈਂਡੀਕੈਪਟ ਆ। ਇਹਦੇ ਕੋਲ ਦੋ ਲੜਕੇ ਆਉਂਦੇ ਸੀਗੇ ਲੰਗਾਹ ਮਾਰਕੀਟ 'ਚ, ਬੂਟਾਂ ਦੀ ਉਹਨਾਂ ਦੀ ਦੁਕਾਨ ਆ, ਕੱਚਾ ਨਾਂ ਉਹਨਾਂ ਦਾ ਭੋਲਾ ਹੈ, ਹਿਮਾਂਸ਼ੂ ਦੇ ਕੋਲ ਉਹਦੇ ਭਰਾ ਨਹੀਂ ਸਕੇ। ਉਹ ਉਹਨਾਂ ਦਾ ਇਹ ਆਉਂਦਾ ਤੇ ਇਹਨਾਂ ਨਾਲ ਅੱਛੇ ਬਹਿਣਾ ਖਲੋਣਾ ਸੀਗਾ, ਸਮਾਨ ਸਮੂਨ ਉਹ ਖਰੀਦਦੇ ਹੀ, ਇਹ ਵੀ ਜਾਂਦੀ ਸਮਾਨ ਉਹਨਾਂ ਕੋਲ ਲਿਆਂਦੀ ਸੀਗੀ, ਬਹੁਤ ਅੱਛੇ ਸੰਬੰਧ ਸੀਗੇ। ਉਹ ਇੱਕ ਦਿਨ ਉਹਨਾਂ ਨੇ ਇਹਨਾਂ ਨੂੰ ਪੈਸੇ ਦੀ ਜ਼ਰੂਰਤ ਪੈ ਗਈ ਤੇ ਉਹਨਾਂ ਨੇ ਆਖਿਆ ਕਿ ਆਂਟੀ, ਤੁਹਾਨੂੰ ਅਸੀਂ ਲੋਨ ਦਵਾ ਦਿੰਦੇ ਹਾਂ, ਅੱਗੇ ਵੀ ਲੋਨ ਅਸੀਂ ਬੜੇ ਦਵਾਏ ਨੇ। ਇਹ ਉਹਨਾਂ ਦੇ ਝਾਂਸੇ 'ਚ ਆ ਗਈ। ਉਹਨਾਂ ਨੇ ਇਹਦੇ ਕੋਲ ਨਜਾਇਜ਼ ਆਪਣੇ ਚੈੱਕ ਲਏ ਨੇ ਤੇ ਸਟਾਮ ਲਏ ਨੇ। ਇਹ ਇਕੱਲੀ ਸੀਗੀ, ਇਹਨੂੰ ਉਹਨਾਂ ਨੇ ਸੋਚਣ ਦਾ ਤੱਕ ਨਹੀਂ ਮੌਕਾ ਦਿੱਤਾ। ਉਹਨਾਂ ਨੇ ਐਸਾ ਜਾਲ ਇਹਨਾਂ ਦੇ ਵਿਛਾਇਆ ਤੇ ਉਹਨਾਂ ਨੇ ਇਹਦੇ ਕੋਲ ਚੈੱਕ ਵੀ ਲਏ ਤੇ ਹੋਰ ਵੀ ਲਏ। ਉਸ ਤੋਂ ਬਾਅਦ ਉਹਨਾਂ ਨੇ ਇਹਦੇ ਤੇ ਪ੍ਰੈਸ਼ਰ ਪਾਉਣਾ ਚਾਲੂ ਕਰਤਾ ਕਿ ਮਕਾਨ ਤੂੰ ਸਾਨੂੰ ਦੇ ਦੇ, ਮਕਾਨ ਤੂੰ ਸਾਨੂੰ ਦੇ ਦੇ। ਇਹ ਮਕਾਨ ਇਹਨੇ ਆਪਣੀ ਬੜੀ ਜੱਦੋ-ਜਹਿਦ ਨਾਲ ਖਰੀਦਿਆ ਸੀਗਾ, ਬਹੁਤ ਮਿਹਨਤ ਕਰਕੇ ਖਰੀਦਿਆ ਸੀ। ਸਾਰੀ ਗਲੀ ਜਾਂ ਸਾਰੇ ਸ਼ਹਿਰ ਨੂੰ ਪਤਾ ਵੀ ਇਸ ਔਰਤ ਨੇ ਕਿੰਨੀ ਮਿਹਨਤ ਕੀਤੀ ਹੈ, ਕਿੱਥੋਂ ਦੇ ਕਿੱਥੇ ਪਹੁੰਚੀ ਹੈ। ਇੱਕ ਨੌਕਰੀ ਕਰਦੀ ਸੀਗੀ ਕਿਸੇ ਦੁਕਾਨ ਤੇ, ਉੱਥੋਂ ਅੱਜ ਆਪਣੀ ਮਿਹਨਤ ਕਰਕੇ ਸਾਰਿਆਂ ਨੂੰ ਪਤਾ ਵੀ ਕਿੱਥੋਂ ਤੱਕ ਪਹੁੰਚੀ ਹੈ। ਉਹਨਾਂ ਨੇ ਇਸ ਚੀਜ਼ ਦਾ, ਸ਼ਰੀਫੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਇਹਦੇ ਕੋਲੋਂ ਕਾਗਜ਼ ਹਾਸਲ ਕਰਕੇ ਉਹ ਕਬਜ਼ਾ ਕਰਨ ਦੀ ਇਹ 'ਤੇ ਕੋਸ਼ਿਸ਼ ਕਰ ਰਹੇ ਨੇ, ਇਹਨੂੰ ਹਰਾਸਮੈਂਟ ਕਰ ਰਹੇ ਨੇ, ਧਮਕੀਆਂ ਦਿੰਦੇ ਨੇ ਕਿ ਜੇ ਤੂੰ ਸਾਨੂੰ ਸਾਡੇ ਨਾਂ ਦੇ ਕਾਗਜ਼ ਨਹੀਂ ਕੀਤੇ ਤਾਂ ਅਸੀਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਮੇਰੇ ਦੋਨੋਂ ਬੇਟੇ ਬਾਹਰ ਨੇ, ਅਸੀਂ ਦੋਵੇਂ ਹੈਂਡੀਕੈਪਟ ਹਾਂ। ਮੈਂ ਵੀ ਆਪਣੀ ਛੋਟੀ ਜਿਹੀ ਦੁਕਾਨ ਕਰ ਰਿਹਾ ਕਿ ਇਹ ਵੀ ਦੁਕਾਨ ਕਰ ਰਹੀ ਹੈ। ਅਸੀਂ ਇਸ ਦੇ ਐਵਜ ਵਿੱਚ ਬਲਜੀਤ ਕੌਰ ਮੈਡਮ SHO ਧਾਰੀਵਾਲ ਥਾਣੇ ਨੂੰ ਅਪੀਲ ਕੀਤੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਬਹੁਤ ਦੌੜ ਭੱਜ ਕੀਤੀ ਹੈ। ਅਸੀਂ ਇਸ ਦੇ ਐਵਜ DSP ਸਾਹਿਬ ਨੂੰ ਵੀ ਇੱਕ ਐਪਲੀਕੇਸ਼ਨ ਦਿੱਤੀ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ 2-2 3-3 ਘੰਟੇ ਉੱਥੇ ਬਹਿ ਕੇ ਆ ਗਏ ਹਾਂ, ਲੇਕਿਨ ਸਾਡੀ ਗਰੀਬ ਬੰਦੇ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਅਸੀਂ ਅੱਜ ਇਸ ਮੀਡੀਆ ਦੇ ਥਰੂ SSP ਸਾਹਿਬ ਨੂੰ ਵੀ, ਹੋਰ ਵੀ ਉੱਚ ਅਧਿਕਾਰੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਸੀਂ ਗਰੀਬ ਬੰਦੇ ਹਾਂ, ਸਾਡੀ ਮਦਦ ਕੀਤੀ ਜਾਏ। ਗਰੀਬ ਬੰਦੇ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਅਸੀਂ ਕਿਸਾਨ ਮੋਰਚਾ ਦੇ ਪ੍ਰਧਾਨਾਂ ਨੂੰ ਵੀ ਇਹ ਅਪੀਲ ਕਰਨੇ ਆ ਕਿ ਗਰੀਬ ਬੰਦਿਆਂ ਦੀ ਮਦਦ ਕੀਤੀ ਜਾਏ। ਜੇ ਇਸ ਤੋਂ ਸਾਡਾ ਜਿਹੜਾ ਉਹਨਾਂ ਨੇ ਨਜਾਇਜ਼ ਤਾਲੇ ਉੱਤੇ ਤਾਲਾ ਮਾਰ ਦਿੱਤਾ ਹੈ, ਉਹ ਤਾਲਾ ਖੁਲਵਾਇਆ ਜਾਏ। ਅਸੀਂ ਆਪ ਜੀ ਦੀ ਬਹੁਤ ਬਹੁਤ ਬੇਨਤੀ ਆ ਕਿ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਏ ਤੇ ਗਰੀਬ ਤਬਕੇ ਦੀ ਮਦਦ ਕੀਤੀ ਜਾਏ।
ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਿਮਾਂਸ਼ੂ ਜੀ।
ਸੁਨੀਤਾ ਰਾਣੀ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਤੁਸੀਂ ਉਹਨਾਂ ਕੋਲ ਚੈੱਕ ਲਏ ਔਰ ਕਿਹਾ ਸੀ ਕਿ ਲੋਨ ਦਵਾ ਦਾਂਗੇ ਤੇ ਧੋਖੇ ਦੇ ਨਾਲ ਚੈੱਕ ਲੈ ਕੇ ਤੇ ਗਲਤ ਇਸਤੇਮਾਲ ਕੀਤਾ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜੀ ਸੁਨੀਤਾ ਰਾਣੀ ਵਾਈਫ ਆਫ ਨੀਰਜ ਕੁਮਾਰ ਆ, ਵਾਸੀ ਆਪਣਾ ਗਲੀ ਜਸਵੰਤ ਰਾਏ ਧਾਰੀਵਾਲ, ਇਹਨਾਂ ਦੇ ਸਾਡੇ ਨਾਲ ਫੈਮਿਲੀ ਰਿਲੇਸ਼ਨ ਸੀਗੇ ਤੇ 2023 ਦੇ ਵਿੱਚ ਅਪ੍ਰੈਲ ਮਹੀਨੇ ਇਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਨਾ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਵਾ, ਵੱਡੇ ਮੁੰਡੇ ਨੂੰ, ਤੇ ਉਹਦੇ ਵਾਸਤੇ ਮੈਨੂੰ ਨਾ ਪੈਸਿਆਂ ਦੀ ਜ਼ਰੂਰਤ ਆ। ਇਹ ਗੱਲ ਹੈ ਜੀ 2023 ਦੇ ਵਿੱਚ ਅਪ੍ਰੈਲ ਦੀ, ਤੇ 5 ਲੱਖ ਰੁਪਏ ਦੀ ਇਹਨਾਂ ਨੇ ਮੇਰੇ ਕੋਲ ਉਦੋਂ ਮੰਗ ਕੀਤੀ ਤੇ ਮੈਂ ਪਹਿਲਾਂ ਤੇ ਇਹਨਾਂ ਨੂੰ ਦਿੱਤੇ ਨਹੀਂ। ਫਿਰ ਮੈਂ ਇਹਨਾਂ ਨੂੰ ਮਈ, ਇਹਨਾਂ ਦੇ ਬਾਰ-ਬਾਰ ਕਹਿਣ ਤੇ ਮੈਂ ਮਈ ਮਹੀਨੇ ਦੇ ਵਿੱਚ ਇਹਨਾਂ ਨੂੰ 2023 ਦੇ ਵਿੱਚ 26/5/2023 ਨੂੰ ਮੈਂ ਇਹਨਾਂ ਨੂੰ ਇੱਕ 5 ਲੱਖ ਰੁਪਈਆ ਦਿੱਤਾ।
ਇਹਨਾਂ ਦੀ ਘਰੇਲੂ ਵਰਤੋਂ ਵਾਸਤੇ। ਜਿਹੜਾ ਮੈਨੂੰ ਇਹਨਾਂ ਨੇ ਕਿਹਾ ਸੀਗਾ ਕਿ ਚਲੋ ਮੁੰਡਾ ਬਾਹਰ ਚਲ ਜਾਏਗਾ ਤੇ ਉੱਥੇ ਜਾ ਕੇ ਮੋੜ ਦੇਗਾ, ਅਸੀਂ ਤੁਹਾਨੂੰ 6 ਮਹੀਨਿਆਂ ਵਿੱਚ ਵਾਪਸ ਕਰ ਦਿਆਂਗੇ। ਉਹਦੇ ਤੋਂ ਬਾਅਦ ਜੀ ਇਹਨਾਂ ਨੇ ਮੈਨੂੰ 6 ਮਹੀਨੇ ਬਾਅਦ ਟਾਲ ਮਟੋਲ ਕੀਤੀ ਪੈਸੇ ਦੇਣ ਦੀ, ਅੱਜ ਦਿੰਨੇ ਆ, ਕੱਲ ਦਿੰਨੇ ਆ, ਅੱਜ ਦਿੰਨੇ ਆ, ਕੱਲ ਦਿੰਨੇ ਆ। ਉਹ ਤੋਂ ਬਾਅਦ ਫਾਈਨਲੀ ਜੀ ਇਹਨਾਂ ਨੇ ਨਾ ਮੈਨੂੰ 2024 ਦੇ ਵਿੱਚ ਇਹਨਾਂ ਨੇ ਮੈਨੂੰ ਦੋ ਚੈੱਕ ਦਿੱਤੇ ਜੀ। ਇੱਕ ਇਹਨਾਂ ਨੇ ਮੈਨੂੰ ਆਪਣਾ ਪੰਜਾਬ ਨੈਸ਼ਨਲ ਬੈਂਕ ਦਾ 25,000 ਰੁਪਏ ਦਾ ਚੈੱਕ ਦਿੱਤਾ ਤੇ ਇੱਕ ਮੈਨੂੰ ਇਹਨਾਂ ਨੇ ਯੂਕੋ ਬੈਂਕ ਦਾ 75,000 ਰੁਪਏ ਦਾ ਚੈੱਕ ਦਿੱਤਾ। ਜਿਹੜਾ ਪੰਜਾਬ ਨੈਸ਼ਨਲ ਬੈਂਕ ਵਾਲਾ ਚੈੱਕ ਸੀ ਜੇ 26/6 ਦਾ ਸੀਗਾ ਤਰੀਕ ਦਾ, ਉਹ ਮੈਨੂੰ ਇਹਨਾਂ ਨੇ ਦਿੱਤਾ ਤੇ ਮੈਂ ਆਪਣੇ ਖਾਤੇ ਦੇ ਵਿੱਚ ਲਾਇਆ ਤੇ ਉਹ 25,000 ਰੁਪਏ ਮੇਰੇ ਖਾਤੇ ਵਿੱਚ ਆ ਗਿਆ। ਉਹਦੇ ਤੋਂ ਬਾਅਦ ਜਿਹੜਾ ਦੂਸਰਾ ਚੈੱਕ ਸੀ ਜੇ 4,75,000 ਰੁਪਏ ਦਾ 2/7 ਤਰੀਕ ਦਾ ਸੀ, 2 ਤਰੀਕ 7ਵੇਂ ਮਹੀਨੇ ਦਾ ਸੀਗਾ 2024 ਦਾ, ਉਹ ਜਿਹੜਾ ਸੀਗਾ ਉਹ ਇਹਨਾਂ ਦਾ ਬਾਉਂਸ ਹੋ ਗਿਆ। ਇਹਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਹੈਗੇ ਯੂਕੋ ਬੈਂਕ ਦੇ ਵਿੱਚ। ਉਹਦੇ ਕਰਕੇ ਜਿਹੜਾ ਵਾ ਉਹ ਜਦੋਂ ਬਾਉਂਸ ਹੋ ਗਿਆ ਤੇ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਫੇਰ ਨਾ ਪੈਸੇ ਦਿੱਤੇ। ਫਿਰ ਮੈਂ ਇਹਨਾਂ ਨੂੰ ਵਕੀਲ ਦੇ ਥਰੂ ਲੀਗਲ ਨੋਟਿਸ ਭੇਜਿਆ। ਲੀਗਲ ਨੋਟਿਸ ਭੇਜਣ ਤੋਂ ਬਾਅਦ ਮੈਂ ਇਹਨਾਂ ਦੇ ਉੱਤੇ ਕੋਰਟ ਦੇ ਵਿੱਚ ਕੇਸ ਕੀਤਾ, ਜਿਹੜਾ ਕਿ ਵਿਚਾਰ ਅਧੀਨ ਆ। ਬਾਕੀ ਉਸ ਦੇ ਵਿੱਚ ਇਹ ਪੇਸ਼ ਹੋ ਚੁੱਕੇ ਆ। ਉੱਥੇ ਜਾ ਕੇ ਕੋਰਟ ਦੇ ਵਿੱਚ ਇਹਨਾਂ ਨੇ ਪਿਛਲੀ ਡੇਟ ਦੇ ਉੱਤੇ ਐਪਲੀਕੇਸ਼ਨ ਦਿੱਤੀ ਆ ਕਿ ਸਾਡਾ ਇਹਨਾਂ ਨਾਲ ਰਾਜੀਨਾਮਾ ਹੋ ਰਿਹਾ ਵਾ ਤੇ ਮੀਡੀਏਸ਼ਨ ਸੈਂਟਰ ਦੇ ਵਿੱਚ ਭੇਜਿਆ ਜਾਏ, ਜਿਹਦੀ ਤਰੀਕ ਇਹਨਾਂ ਦੇ ਵਕੀਲ ਵੱਲੋਂ 24/1 ਲਈ ਗਈ ਹੈ, 24/1/2025। ਤੇ ਜਿਹੜੀ ਤਰੀਕ ਆਪਣੇ ਕੋਰਟ ਕੇਸ ਦੀ ਹੈ ਮੇਨ ਦੀ, ਉਹ ਹੈਗੀ ਹੈ ਜੀ 28/2/2025। ਬਾਕੀ ਇਹ ਵੇਖੋ ਜੀ, ਡਿਫਾਲਟਰ ਲੇਡੀ ਆ, ਇਹਨੇ ਪਤਾ ਨਹੀਂ ਸ਼ਹਿਰ ਦੇ ਵਿੱਚ ਕਿੰਨੇ ਕੁ ਜਾਣਿਆਂ ਦੇ ਪੈਸੇ ਮਾਰ ਲਏ ਆ। ਸਾਡਾ ਤੇ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਸੀਗਾ, ਉਹ ਵੀ ਇਸ ਕਰਕੇ ਕਿ ਇਹਨਾਂ ਦੀ ਜਿਹੜੀ ਨਨਾਣ ਆ ਉਹ ਸਾਡੀ ਗਲੀ ਦੇ ਵਿੱਚ ਵਿਆਹੀ ਦੀ ਆ, ਤੇ ਉਹਨਾਂ ਦੇ ਥਰੂ ਚਲੋ ਇਹਨਾਂ ਦੇ ਬੱਚਿਆਂ ਨਾਲ ਸਾਡਾ ਪ੍ਰੇਮ ਪਿਆਰ ਸੀਗਾ, ਆਉਂਦੇ ਜਾਂਦੇ ਸੀਗੇ, ਤੇ ਉਹਦੇ ਕਰਕੇ ਅਸੀਂ ਉਸ ਚੱਕਰ ਦੇ ਵਿੱਚ ਇਹਨਾਂ ਨੂੰ ਪੈਸੇ ਦਿੱਤੇ ਸੀ।
ਅੰਕਲ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰੋਤਾਂਸ਼ ਹੈ ਜੀ, ਮੈਂ ਧਾਰੀਵਾਲ ਦਾ ਰਹਿਣ ਵਾਲਾ।
ਆਪਕਾ ਐਲੀਗੇਸ਼ਨ ਲੱਗਾ ਹੈ ਸੁਨੀਤਾ ਕੁਮਾਰੀ ਨੇ ਲਗਾਇਆ ਕਿ ਉਹਨਾਂ ਦੇ ਮਕਾਨ ਦੇ ਉੱਤੇ ਨਜਾਇਜ਼ ਤੌਰ ਤੇ ਕਬਜ਼ਾ ਕਰ ਲਿਆ, ਜਿੰਦਰਾ ਮਾਰ ਲਿਆ ਵਾ, ਕੀ ਕਹਿਣਾ ਚਾਹੁੰਦੇ?
ਇਹ ਸੁਨੀਤਾ ਰਾਣੀ ਜੀ ਸ਼ਹਿਰ ਦੇ ਵਿੱਚ ਇੱਕ ਡਿਫਾਲਟਰ ਔਰਤ ਆ। ਇਹਨੇ ਸ਼ਹਿਰ ਦੇ ਕਈ ਬੰਦਿਆਂ ਦੇ ਪੈਸੇ ਦੇਣੇ ਆ, ਠੱਗੀ ਠੋਰੀਆਂ ਦਾ ਇਹਨਾਂ ਦਾ ਕੰਮ ਆ। 2023 ਦੇ ਵਿੱਚ ਇਹਨੇ ਪਹਿਲਾਂ ਆਪਣੀ ਦੁਕਾਨ ਮੈਨੂੰ ਦਿੱਤੀ ਸੀ, ਜਿਹਦਾ ਬਿਆਨਾ ਕਰਵਾਇਆ ਸੀ ਦੁਕਾਨ ਦਾ, ਇਹਨੇ ਮੈਨੂੰ ਸੇਲ ਕੀਤੀ ਸੀ। 2024 ਦੇ ਵਿੱਚ ਇਹਨੇ ਬਾਅਦ ਚੋਂ ਉਹ ਦੁਕਾਨ ਮੈਨੂੰ ਉਹਦੇ ਜਦੋਂ ਰਜਿਸਟਰੀ ਦਾ ਟਾਈਮ ਆਇਆ ਤੇ ਰਜਿਸਟਰੀ ਨਹੀਂ ਕਰਵਾ ਕੇ ਦਿੱਤੀ। ਮਾਨਯੋਗ ਅਦਾਲਤ ਵਿੱਚ ਉਹਦਾ ਵੀ ਕੇਸ ਚੱਲਦਾ ਪਿਆ। ਔਰ ਜਿਸ ਮਕਾਨ ਦੀ ਇਹ ਗੱਲ ਕਰਦੀ ਪਈ ਆ, ਉਹ ਮਕਾਨ ਮੈਂ 2024 ਦੇ ਵਿੱਚ ਇਹਨੇ ਕਿਸੇ ਕੋਲ ਖਰੀਦਿਆ ਸੀ। ਬਾਅਦ ਚੋਂ ਇਹਨੇ ਉਹਦੇ ਨਾਲ ਹੀ ਮੈਨੂੰ ਬਿਆਨਾ ਕਰਤਾ ਉਸ ਮਕਾਨ ਦਾ ਤੇ ਮੈਨੂੰ ਉਹ ਕਾਗਜ਼ ਦੇ ਵਿੱਚ ਕਬਜ਼ਾ ਲਿਖ ਕੇ ਦਿੱਤਾ ਹੋਇਆ। ਉਹ ਮਕਾਨ ਉਦੋਂ ਦਾ ਹੀ ਮੇਰੇ ਕੋਲ ਆ, ਹੁਣ ਵੀ ਮੇਰੇ ਕੋਲ ਆ। ਤੇ ਉਸ ਮਕਾਨ ਦੀ ਵੀ ਬਾਅਦ ਚੋਂ ਜਦੋਂ ਰਜਿਸਟਰੀ ਦਾ ਟਾਈਮ ਆਇਆ ਤੇ ਇਹਨੇ ਮੈਨੂੰ ਕੋਈ ਵੀ ਮਤਲਬ ਕਿ ਹੱਥ ਪੱਲਾ ਨਹੀਂ ਫੜਾਇਆ।
ਜਿਹੜਾ ਮਕਾਨ ਤੁਹਾਡੇ ਨਾਂ ਤੇ ਨਾ ਕੀਤਾ, ਉਹਦਾ ਕੋਈ ਕਾਗਜ਼ ਹੈਗੇ ਉਹਦੇ?
ਹਾਂਜੀ ਜੀ, ਮੇਰੇ ਕੋਲ ਸਾਰੇ ਕਾਗਜ਼ ਨੇ ਉਹਦੇ, ਤਹਿਸੀਲਦਾਰ ਸਾਹਿਬ ਕੋਲ ਹਾਜ਼ਰੀਆਂ ਲਵਾਈਆਂ ਹੋਈਆਂ ਮੈਂ ਉਹਦੇ ਉਸ ਕਾਗਜ਼ਾਂ ਦੀਆਂ, ਮਕਾਨ ਦੀਆਂ। ਬਾਕੀ ਉਸ ਮਕਾਨ ਦੇ ਬਿਹਾਫ ਤੇ ਮੈਂ ਕੋਰਟ ਦੇ ਵਿੱਚ ਕੇਸ ਲਾਇਆ ਵਾ ਕਿ ਇਹ ਮੈਨੂੰ ਰਜਿਸਟਰੀ ਕਰਕੇ ਦਿੱਤੀ ਜਾਵੇ ਤੇ ਉਹਦਾ ਮੈਨੂੰ ਮਾਨਯੋਗ ਅਦਾਲਤ ਨੇ ਸਟੇ ਦਿੱਤਾ ਹੋਇਆ ਵਾ ਤੇ ਉਹ ਮਕਾਨ ਮੇਰੇ ਕਬਜ਼ੇ 'ਚ ਆ, ਮੇਰੇ ਕੋਲ ਆ ਸ਼ੁਰੂ ਤੋਂ।
ਸੁਨੀਤਾ ਕੁਮਾਰੀ ਦਾ ਕਹਿਣਾ ਕਿ ਉਹਦੇ ਕੋਈ ਇਹ ਹੈਗਾ, ਪਰ ਤੁਸੀਂ ਧੱਕੇ ਨਾਲ ਜਿੰਦਰਾ ਮਾਰਤਾ।
ਜਿਹੜਾ ਉਹਦੇ ਕੋਲ ਸਟੇ ਹੈ ਜੀ, ਉਹਦਾ ਖਾਰਜ ਹੋ ਗਿਆ ਜੀ ਸਟੇ। ਉਹ ਤੁਸੀਂ ਜੇ ਕਹੋਗੇ ਤੇ ਮੈਂ ਤੁਹਾਨੂੰ ਪੇਪਰ ਦੇ ਦਾਂਗਾ। ਇਹ ਮੇਰਾ ਸਟੇ ਹੈ ਜੀ ਕੋਰਟ ਦਾ। ਉਹਨੇ ਜਿਹੜਾ ਸਟੇ ਲਗਾਇਆ ਸੀ, ਉਹਨੂੰ ਲਿਆ, ਉਹਨੂੰ ਕਹੋ ਕਿ ਆਪਣੇ ਕਾਗਜ਼ ਲਿਆਓ ਸਟੇ ਦੇ।
ਕਹਿੰਦੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ।
ਜਨਾਬ, ਇਹ ਤਾਂ ਕਹਿਣ ਦੀਆਂ ਗੱਲਾਂ ਜੀ ਕਿ ਬਈ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਬਾਕੀ ਰਹੀ ਗੱਲ ਸ਼ਹਿਰ ਦੇ ਵਿੱਚੋਂ, ਅਸੀਂ ਵੀ ਸ਼ਹਿਰ 'ਚ ਰਹਿੰਦੇ ਆ, ਉਹ ਵੀ ਸ਼ਹਿਰ 'ਚ ਰਹਿੰਦੀ ਆ। ਪਤਾ ਕਰ ਲਓ 420 ਕੌਣ ਆ। ਜੋ ਜਹਾਨ ਦੀਆਂ ਠੱਗੀਆਂ ਉਹਨੇ ਮਾਰੀਆਂ ਸ਼ਹਿਰ ਦੇ ਵਿੱਚ, ਪਤਾ ਨਹੀਂ ਕਿੰਨੇ ਕੁ ਜਾਣਿਆਂ ਦੇ ਪੈਸੇ ਦੇਣੇ ਆ। ਬਾਕੀ ਆਪਣਾ ਦੋ, ਇੱਕ ਦੀ ਦੁਕਾਨ ਦੇ ਮੈਨੂੰ ਇਹਨੇ ਬਿਆਨਾ ਕਰਕੇ ਦਿੱਤਾ ਸੀ ਆਪਣੀ ਦਾ, ਤੇ ਇੱਕ ਆਪਣੇ ਮਕਾਨ ਦਾ। ਮਕਾਨ ਦਾ ਕਬਜ਼ਾ ਮੇਰੇ ਕੋਲ ਆ, ਦੁਕਾਨ ਦਾ ਕੇਸ ਲੱਗਾ ਹੋਇਆ ਵਾ। ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ, ਮੈਨੂੰ ਮਨਜ਼ੂਰ ਆ ਜੀ।
ਤੇ ਜੇ ਤੁਹਾਨੂੰ ਉਹ ਆਪਣਾ ਮਕਾਨ ਲੈਣਾ ਚਾਹੇ ਫਿਰ ਕਿਸ ਤਰ੍ਹਾਂ ਲਵੇਗਾ ਤੁਹਾਨੂੰ?
ਜਨਾਬ ਵੇਖੋ, ਜਿਹੜੇ ਮੈਂ ਪੈਸੇ ਦਿੱਤੇ ਦੇ ਆ, ਗੱਲ ਸਰ ਵੇਖੋ ਮੁੱਕਦੀ ਤਾਂ ਵਾ, ਜਿਹੜੇ ਮੈਂ ਪੈਸੇ ਦਿੱਤੇ ਤੇ ਮੈਨੂੰ ਪੈਸੇ ਮਿਲਣਗੇ ਤੇ ਮੈਂ ਕੁਝ ਕਰਾਂਗਾ। ਜੋ ਕਾਗਜ਼ ਦੇ ਵਿੱਚ ਲਿਖੇ ਦਾ ਵਾ ਕਿ ਡਬਲ ਪੈਸੇ ਦਿਓ, ਤੇ ਕੋਈ ਗੱਲ ਨਹੀਂ, ਮੈਨੂੰ ਨਾ ਦੇਣ ਮਕਾਨ, ਮੈਨੂੰ ਮੇਰੇ ਡਬਲ ਪੈਸੇ ਦੇ ਦੇਣ ਜੋ ਇਹਨਾਂ ਨੇ ਐਫੀਡੇਵਿਟ ਤੇ ਸਾਈਨ ਕੀਤੇ ਹੋਏ ਆ।
ਐਫੀਡੇਵਿਟ ਤੁਹਾਡੇ ਕੋਲ ਹੈਗਾ ਜੀ?
ਹਾਂਜੀ ਜੀ, ਮੇਰੇ ਕੋਲ ਸਾਰੇ ਕਾਗਜ਼ ਹੈਗੇ। ਮੇਰੇ ਕੋਲ ਸਰ ਜੀ ਕੋਰਟ ਦਾ ਸਟੇ ਪਿਆ ਦਾ ਵਾ ਮੇਰੇ ਕੋਲ।
ਕੇਸ ਤੁਸੀਂ ਕੇਸ ਕੀਤਾ ਹੈ?
ਹਾਂਜੀ ਸਰ, ਮੈਂ ਪਹਿਲਾਂ ਤਹਿਸੀਲਦਾਰ ਸਾਹਿਬ ਕੋਲ ਤਿੰਨ ਵਾਰੀ ਹਾਜ਼ਰੀਆਂ ਲਵਾਈਆਂ ਜੀ, ਇਹ ਉੱਥੇ ਆਏ ਨਹੀਂ ਮੈਡਮ, ਤੇ ਬਾਅਦ ਚੋਂ ਮੈਂ ਕੋਰਟ ਦੇ ਵਿੱਚ ਕੇਸ ਕੀਤੇ ਦਾ, ਉਹਦਾ ਮੈਨੂੰ ਸਟੇ ਮਿਲਿਆ ਕਿ ਮਕਾਨ ਮੇਰੇ ਕੋਲ ਆ, ਇਹ ਮਕਾਨ ਅੱਗੇ ਨਹੀਂ ਸੇਲ ਕਰ ਸਕਦੇ ਕਿਸੇ ਨੂੰ। ਇਹ ਮਕਾਨ ਕਿਸੇ ਹੋਰ ਨੂੰ ਸੇਲ ਕਰਨਾ ਚਾਹੁੰਦੇ ਸੀ, ਇਹਨਾਂ ਨੂੰ ਕੋਈ ਲੱਖ 50,000 ਵੱਧ ਮਿਲਦਾ ਹੋਣਾ ਜੇ, ਤੇ ਉਸ ਕਰਕੇ ਮੈਨੂੰ ਥੋੜਾ ਜਿਹਾ ਹਰਾਸ ਕਰਦੇ ਪਏ ਆ। ਬਾਕੀ ਸਾਨੂੰ ਯਕੀਨ ਆ ਮਾਨਯੋਗ ਅਦਾਲਤ ਤੇ, ਸਾਨੂੰ ਇਨਸਾਫ ਦੇਣਗੇ।